ਬਾਪੂ ਜੀ ਨੂੰ ਰਾਏਕੋਟ ਬੱਸ ਸਟੈਂਡ ਤੋਂ ਭੈਣ ਹੁਣੀ ਲੈ ਕੇ ਆਏ ਨੇ।
ਵਿੱਚ ਹੀ ਲੈਟਰਿਨ ਬਾਥਰੂਮ ਰਾਏਕੋਟ ਤੋਂ ਹੋਏ, ਰਾਏਕੋਟ ਬੱਸ ਅੱਡੇ ਅੰਦਰ ਆਈ ਹੈ।
ਫਟਾਫਟ ਜਦੋਂ ਇੱਥੇ ਆਏ, ਅਸੀਂ ਉਹਨਾਂ ਨੂੰ ਚੈੱਕ ਕੀਤਾ ਤਾਂ 107 ਟੈਂਪਰੇਚਰ ਸੀ ਉਹਨਾਂ ਦੀ ਬਾਡੀ ਦਾ। 107 ਬੁਖਾਰ ਮੈਂ ਆਪਣੀ ਲਾਈਫ 'ਚ ਪਹਿਲੀ ਵਾਰੀ ਸੁਣਿਆ।
ਇਹਨਾਂ ਦਾ ਪਿੰਡ ਜਗ੍ਹਾ ਦੀ ਜਿਹੜੀ ਉਹ ਵੇਚ ਬੂਚਤੀ ਇਹਨਾਂ ਨੇ। ਤਿੰਨ ਮਾਮੇ ਮੇਰੇ ਮਰ ਗਏ ਜੀ, ਇੱਕ ਇਹੀ ਵਿਚਾਰਾ ਹੁਣ ਇਹ ਵੀ ਉੱਥੇ ਪਹਿਲਾਂ ਨਾ ਭੱਜਿਆ ਰਿਹਾ ਕਾਫੀ ਜੋ ਚੁੱਪੀ ਚਾਪੀ ਵੱਲ। ਉਸ ਤੋਂ ਬਾਅਦ ਜੀ ਇਹ ਆਪਣਾ ਰਾਏਕੋਟ ਦੇ ਬਰਨਾਲੇ ਕੋਲ ਕਹਿੰਦਾ ਮੈਂ ਉੱਥੇ ਉਹਦੇ ਵਿੱਚਾਂ ਬਿਰਧ ਆਸ਼ਰਮ 'ਚ ਜੀ।
ਇੰਨਾ ਟੈਂਪਰੇਚਰ ਸੀ ਬਾਪੂ ਜੀ ਨੂੰ 107। ਆਈਸ ਪੈਕ ਰੱਖ ਕੇ ਬਾਪੂ ਜੀ ਦੀ ਬਾਡੀ ਦਾ ਟੈਂਪਰੇਚਰ ਥੋੜਾ ਘਟਾਇਆ ਜਾ ਰਿਹਾ ਆ। ਪੂਰੀ ਬਾਡੀ ਦੇ ਉੱਤੇ ਸਾਰੇ ਆਈਸ ਪੈਕ ਲਾਏ ਹੋਏ ਆ। ਉੱਥੋਂ ਹੁਣ ਆਸ਼ਰਮ ਤੋਂ ਕਿਵੇਂ ਬੱਸ ਸਟੈਂਡ ਤੇ ਪਹੁੰਚੇ ਬਾਪੂ ਜੀ, ਕਿਉਂ ਪਹੁੰਚੇ, ਕਿਸ ਕਾਰਨ ਪਹੁੰਚੇ, ਇਹ ਵੀ ਹਜੇ ਪਤਾ ਲੱਗੂ ਜਦੋਂ ਬਾਪੂ ਜੀ ਜਾਂ ਥੋੜੀ ਹੋਸ਼ ਚ ਆਉਣਗੇ ਜਾਂ ਕੋਈ ਹੋਰ ਮੈਂਬਰ ਸਾਹਮਣੇ ਆਊਗਾ ਜਿਹਨੇ ਬਾਪੂ ਜੀ ਨੂੰ ਉੱਥੋਂ ਆਉਂਦਿਆਂ ਜਾਂਦਿਆਂ ਦੇਖਿਆ।
ਹਾਲਤ ਨਾਜ਼ੁਕ ਆ ਬਾਪੂ ਜੀ ਦੀ। ਤੁਸੀਂ ਵੀ ਸਾਰੀ ਸੰਗਤ ਅਰਦਾਸ ਕਰਿਓ, ਅਕਾਲ ਪੁਰਖ waheguru ਬਾਪੂ ਜੀ ਨੂੰ ਤੰਦਰੁਸਤੀ ਬਖਸ਼ਣ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅਸੀਂ ਖੜੇ ਹਾਂ ਸੁਪਨਿਆਂ ਦੇ ਹਸਪਤਾਲ ਦੇ ICU ਦੇ ਵਿੱਚ। ਅੱਜ ਇੱਕ ਬੜਾ ਸੀਰੀਅਸ ਬਾਪੂ ਜੀ, ਬੜੇ ਸੀਰੀਅਸ ਬਜ਼ੁਰਗ ਸਾਡੇ ਕੋਲੇ ਪਹੁੰਚੇ ਨੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਰਾਏਕੋਟ ਬੱਸ ਸਟੈਂਡ ਤੋਂ ਭੈਣ ਹੁਣੀ ਲੈ ਕੇ ਆਏ ਨੇ। ਫਟਾਫਟ ਜਦੋਂ ਇੱਥੇ ਆਏ, ਅਸੀਂ ਉਹਨਾਂ ਨੂੰ ਚੈੱਕ ਕੀਤਾ ਤਾਂ 107 ਟੈਂਪਰੇਚਰ ਸੀ ਉਹਨਾਂ ਦੀ ਬਾਡੀ ਦਾ। 107 ਬੁਖਾਰ ਮੈਂ ਆਪਣੀ ਲਾਈਫ 'ਚ ਪਹਿਲੀ ਵਾਰੀ ਸੁਣਿਆ। ਐਦਾਂ ਸੇਕ ਮਾਰਦਾ ਸੀ ਬਾਪੂ ਜੀ ਬਾਡੀ ਦੇ ਵਿੱਚੋਂ, ਤੇ ਉਹ ਫਟਾਫਟ ਲਿਆ ਕੇ ICU ਦੇ ਵਿੱਚ ਐਡਮਿਟ ਕਰ ਲਿਆ ਸੀ ਤੇ ਹੁਣ ਇੱਥੇ ਟ੍ਰੀਟਮੈਂਟ ਚੱਲਦਾ ਬਾਪੂ ਜੀ ਦਾ। ਸਾਨੂੰ ਹਜੇ ਤੱਕ ਕੁਝ ਪਤਾ ਨਹੀਂ ਲੱਗ ਰਿਹਾ। ਤੇ ਭੈਣ ਹੁਣੀ ਦੱਸਦੇ ਵੀ ਉੱਥੇ ਜਦੋਂ ਇਹ ਬੱਸ ਅੱਡੇ ਤੇ ਪਹੁੰਚੇ ਰਾਏਕੋਟ, ਤੇ ਬਾਪੂ ਜੀ ਉੱਥੇ ਕਿੱਥੇ ਪਏ ਸੀ ਭੈਣੇ?
ਉੱਥੇ ਕੁਰਸੀ ਤੇ ਪਏ ਸੀਗੇ।
ਅੱਛਾ ਜੀ।
ਕੁਰਸੀ ਤੇ ਪਏ ਸੀ ਜਦੋਂ ਮੈਂ ਜਾ ਜਿੱਥੇ ਰੁਕਦੀਆਂ ਨੇ ਉੱਥੇ ਪਏ ਸੀਗੇ, ਹਾਂਜੀ।
ਅੰਦਰ ਜਿਹੜੇ ਬੱਸਾਂ ਰੁਕਦੀਆਂ ਇੱਥੇ? ਬੈਠੇ ਸੀ ਕੁਰਸੀ ਤੇ।
ਹਾਂਜੀ, ਬੈਠੇ ਸੀ, ਟੇਢੇ ਹੋਏ ਪਏ ਸੀਗੇ। ਤੇ ਜਦੋਂ ਕੋਲ ਜਾ ਕੇ ਮੈਂ ਬੈਠੀ, ਮੈਂ ਕਿਹਾ ਬਾਪੂ ਜੀ ਕੀ ਹੋਇਆ ਤੁਹਾਨੂੰ? ਤੇ ਉਹ ਕੁਛ ਨਹੀਂ ਬੋਲੇ, ਕਹਿੰਦੇ ਪਾਣੀ। ਮੈਂ ਪਾਣੀ ਦੀ ਬੋਤਲ ਲਈ, ਮੈਂ ਬੋਤਲ ਪਿਆ ਦੀ ਪਾਣੀ ਦੀ, ਇੱਕ ਬੋਤਲ ਪੀ ਗਏ ਪਾਣੀ ਦੀ ਉਹ। ਤੇ ਜਾਨੂੰ ਇਕੱਠ ਹੋ ਗਿਆ, ਵਾਹਵਾ ਇਕੱਠ ਹੋ ਗਿਆ ਤੇ ਮੁੰਡੇ ਕਾਫੀ ਇਕੱਠੇ ਹੋ ਗਏ। ਤੇ ਉਹ ਕਹਿੰਦੇ ਕੀ ਹੋ ਗਿਆ? ਮੈਂ ਕਿਹਾ ਵੀ ਐਂ ਕਰਕੇ ਸਮੈਲ ਵੀ ਆਉਂਦੀ ਇਹਨਾਂ ਦੇ ਕੋਈ ਵੀ, ਇਹਨਾਂ ਦੇ ਲੈਟਰਿਨ ਜਿਵੇਂ ਕੀਤੀ ਹੁੰਦੀ, ਬਾਥਰੂਮ ਵੀ ਕੀਤਾ ਹੋਇਆ ਵਿੱਚ। ਤੇ ਉਹ ਕਹਿੰਦੇ ਫਿਰ ਜਦ ਇਹਨਾਂ ਦੇ ਪਰਸ ਦੇ ਵਿੱਚੋਂ ਨੰਬਰ ਕੱਢਿਆ ਵੀ ਕਿੱਥੇ ਦੇ ਕਿੱਥੇ ਦੇ। ਉਹ ਕਹਿੰਦੇ ਸਵੇਰ ਦੇ ਹੀ ਬੈਠੇ ਨੇ ਇੱਥੇ। ਇੱਕ ਮੁੰਡਾ ਦੱਸਿਆ ਵੀ ਉਹ ਤਾਂ ਸਵੇਰ ਦੇ ਹੀ ਐਂ ਬੈਠੇ ਨੇ। ਮੈਂ ਕਿਹਾ ਕਿਸੇ ਨੇ ਪਾਣੀ ਨਹੀਂ ਪੁੱਛਿਆ? ਕਹਿੰਦੇ ਨਹੀਂ, ਪਾਣੀ ਪੂਣੀ ਨਹੀਂ ਕਿਸੇ ਨੇ ਵੀ ਪੁੱਛਿਆ ਇਹਨੂੰ।
ਹੱਥ। ਹੂੰ।
ਤੇ ਚੱਲ ਪਾਣੀ ਇਹਨਾਂ ਨੇ ਪੀਤਾ, ਫਿਰ ਮੈਂ ਇਹਨਾਂ ਨੂੰ ਪੁੱਛਿਆ, ਫਿਰ ਮੂਹਰੇ ਜਿਹੜੇ ਬੱਸ ਸਟੈਂਡ 'ਤੇ ਸੀਗੇ ਉਹ ਕਹਿੰਦੇ ਅਸੀਂ ਪੁੱਛਿਆ ਵੀ ਸਾਨੂੰ ਦੱਸਿਆ ਨਹੀਂ ਕੁਛ। ਮੈਂ ਪੁੱਛਿਆ ਤੇ ਇਹ ਕਹਿੰਦੇ ਮੇਰੇ ਹਾਂਜੀ ਇੱਥੋਂ ਦੇ ਹੀ ਆ, ਮੈਂ ਲੋਕਲ ਹੀ ਆ। ਕਹਿੰਦਾ ਵੀ ਮੈਂ ਨਹੀਂ ਜਾਣਾ ਘਰ, ਨਹੀਂ ਜਾਣਾ ਹੈਗਾ। ਮੈਂ ਕਿਹਾ ਬੇਟੇ ਹੈਗੇ? ਕਹਿੰਦਾ ਹਾਂਜੀ ਬੇਟੇ ਹੈਗੇ ਮੇਰੇ, ਮੈਂ ਘਰੇ ਨਹੀਂ ਜਾਣਾ। ਮੈਂ ਕਿਹਾ ਮੇਰੇ ਨਾਲ ਜਾਣਾ? ਕਹਿੰਦਾ ਨਹੀਂ। ਮੈਂ ਕਿਹਾ ਵੀ ਤੁਹਾਨੂੰ ਮੈਂ ਚੱਲ ਮਨੁੱਖਤਾ ਦੀ ਸੇਵਾ ਲੈ ਚੱਲਦੀ ਹਾਂ, ਵੀ ਉੱਥੇ ਤੁਹਾਨੂੰ ਲੈ ਚੱਲਦੀ ਹਾਂ, ਉੱਥੇ ਵਧੀਆ ਤੁਸੀਂ ਰਹੋਗੇ।
ਹੂੰ।
ਤੇ ਹਾਂ ਕਹਿ ਕੇ ਬਸ ਉਹਨਾਂ ਨੇ ਜਾਂਦੀ ਐ ਟੇਢੇ ਜਿਹੇ ਹੋ ਗਏ, ਫਿਰ ਨਹੀਂ ਕੁਛ ਵੀ ਬੋਲੇ ਹੈਗੇ।
ਪਲਸ ਚੈੱਕ ਕੀਤੀ ਸੀ ਮੈਂ ਇਹਨਾਂ ਦੀ, ਜਮਾਂ ਸਲੋ ਸੀਗੀ ਤੇ ਗਰਮ ਪਏ ਸੀਗੇ। ਫਿਰ ਮਤਲਬ ਜਿੰਨੇ ਜਣੇ ਲੋਕ ਖੜੇ ਸੀ ਉਹਨਾਂ ਨੂੰ ਸਾਈਡ ਕੀਤਾ ਕਿ ਮਾੜੀ ਮੋਟੀ ਹਵਾ ਆਉਣ ਦਿਓ। ਫਿਰ ਇਹਨਾਂ ਨੂੰ ਮੈਂ ਪੁੱਛਿਆ ਵੀ ਮਨੁੱਖਤਾ ਦੀ ਸੇਵਾ ਲੈ ਚੱਲਦੇ ਹਾਂ, ਇਹ ਕਹਿੰਦੇ ਵੀ ਮੈਂ ਵੀ ਉੱਥੇ ਸੇਵਾ ਕਰਨ ਜਾਂਦੀ ਹਾਂ। ਤੇ ਫਿਰ ਇਹਨਾਂ ਨਾਲ ਅਸੀਂ ਲੈ ਕੇ ਇਹਨਾਂ ਨੂੰ ਆ ਗਏ।
ਜੀ, ਤੁਹਾਡਾ ਕੀ ਨਾਮ ਭੈਣੇ?
ਹਾਂਜੀ।
ਬਲਜਿੰਦਰ ਕੌਰ।
ਬਲਜਿੰਦਰ ਕੌਰ। ਇਹ ਭੈਣ ਹੁਣੀ ਸਾਡੇ ਨਾਲ ਐਜ ਏ ਸੇਵਾਦਾਰ, ਐਜ ਏ ਵਲੰਟੀਅਰ ਜੁੜੇ ਹੋਏ ਨੇ ਸਾਡੇ ਨਾਲ। ਤੇ ਇਹ ਭੈਣ ਸਾਡੇ ਸਰਾਭਾ ਕਾਲਜ ਤੋਂ ਸਟੂਡੈਂਟਸ ਆਉਂਦੇ ਨੇ ਸਾਡੇ ਕੋਲੇ, ਬੱਚੇ ਬੱਚੀਆਂ, ਉਹਨਾਂ ਦੇ ਨਾਲ ਇਹ ਡਾਕਟਰ ਨੇ ਭੈਣ। ਤਾਂ ਇਹਨਾਂ ਨੇ ਇਹ ਬਾਪੂ ਜੀ ਦੀ ਹਾਲਤ ਨੂੰ ਦੇਖਦਿਆਂ ਹੋਇਆਂ ਬਾਪੂ ਜੀ ਨੂੰ ਇੱਥੇ supneya da ghar ਤੱਕ ਲੈ ਕੇ ਆਂਦਾ। ਇੱਕ ਗੱਲ ਹੋਰ ਬੜੀ ਜ਼ਰੂਰੀ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਆ, ਵੀ ਉੱਥੇ ਕੁਝ ਲੋਕਾਂ ਨੇ ਬਾਪੂ ਦੀ ਜੇਬ ਚੋਂ ਇਹ ਫੋਨ ਕੱਢ ਕੇ ਪਰਸ ਤੇ ਬਾਪੂ ਜੀ ਦੇ ਘਰ ਫੋਨ ਲਾਇਆ ਬਾਪੂ ਜੀ ਦੇ ਬੇਟੇ ਨੂੰ। ਇਹ ਬਾਪੂ ਜੀ ਦੀਆਂ ਨਾ ਤਸਵੀਰਾਂ ਮਾ ਦੋ, ਇਹ ਤੁਸੀਂ ਪਹਿਚਾਣੋ ਜੇ ਕੋਈ ਪਹਿਚਾਣਦੇ ਹੋ ਤਾਂ। ਇੱਕ ਅੱਖ ਬਾਪੂ ਜੀ ਦੀ ਖਰਾਬ ਆ, ਐਨਕ ਲੱਗੀ ਹੋਈ ਆ। ਬਾਪੂ ਜੀ ਦਾ ਜਿਹੜਾ ਨਾਮ ਆ ਰਾਮ ਕ੍ਰਿਸ਼ਨ ਸਿੰਘ ਲਿਖਿਆ ਹੋਇਆ ਵਾ ਆਧਾਰ ਕਾਰਡ ਤੇ। ਆਧਾਰ ਕਾਰਡ ਅਸੀਂ ਵੀਡੀਓ 'ਚ ਦਿਖਾ ਨਹੀਂ ਸਕਦੇ ਕਿਉਂਕਿ ਇਹ ਜਿਹੜਾ ਫੇਸਬੁੱਕ ਵਾਲਿਆਂ ਦੇ ਕੁਝ ਰੂਲ ਨੇ, ਉਹਦੇ 'ਚ ਆਪਾਂ ਆਇਡੈਂਟੀਟੀ ਨਹੀਂ ਕਿਸੇ ਦੀ ਡਿਸਕਲੋਜ਼ ਕਰ ਸਕਦੇ ਇੱਦਾਂ। ਤੇ ਪਿਤਾ ਜੀ ਦਾ ਨਾਮ ਜਿਹੜਾ ਲਿਖਿਆ ਹੋਇਆ ਉੱਥੇ, ਉਹ ਲਿਖਿਆ ਹੋਇਆ ਵਾ, ਕੀ ਲਿਖਿਆ ਭੈਣੇ? ਇੰਦਰ ਸਿੰਘ। ਤੇ ਪਿੰਡ ਦਲਾਨ ਵਾਲਾ ਲਿਖਿਆ ਹੋਇਆ, ਪਿੰਡ ਦਲਾਨ ਵਾਲਾ ਤੇ ਜ਼ਿਲ੍ਹਾ ਸੰਗਰੂਰ ਲਿਖਿਆ ਹੋਇਆ। ਤੇ ਇਹ ਬਾਪੂ ਜੀ ਦੇ ਪਰਸ ਚੋਂ ਨੰਬਰ ਕੱਢ ਕੇ ਉੱਥੋਂ ਵੀ ਲੋਕਾਂ ਨੇ ਕੁਝ ਫੋਨ ਕੀਤੇ, ਬਾਪੂ ਦੇ ਬੇਟੇ ਨੇ ਫੋਨ ਚੱਕਿਆ ਕਹਿੰਦੇ, ਤੇ ਉਹਨਾਂ ਨੇ ਮਨਾ ਕਰਤਾ। ਉਹ ਕਹਿੰਦੇ ਵੀ ਸਾਡਾ ਕੋਈ ਸਬੰਧ ਨਹੀਂ ਇਹਨਾਂ, ਇਹਨੂੰ ਇੱਥੇ ਛੱਡ ਦਿਓ ਜਿੱਥੇ ਹੈਗੇ ਆ। ਤਾਂ ਫਿਰ ਇਹ ਭੈਣ ਉਹਨਾਂ ਨੇ ਹੰਬਲਾ ਮਾਰਿਆ ਤੇ ਬਾਪੂ ਜੀ ਨੂੰ supneya da ghar ਪਹੁੰਚਦਾ ਕੀਤਾ ਤੇ ਹੁਣ ਬਾਪੂ ਜੀ ਇੱਥੇ ਐਡਮਿਟ ਕਰੇ ਨੇ ਹਸਪੀਟਲ 'ਚ। ਹੁਣ ਵੀ ਆਪਾਂ ਕੋਸ਼ਿਸ਼ ਕਰਦੇ ਇਹਨਾਂ ਦੇ ਘਰੇ ਗੱਲ ਕਰਨ ਦੀ। ਇੱਕ ਧੰਨਵਾਦ ਵੀਰੇ ਦਾ, ਇਹ ਵੀਰਾ ਉੱਥੇ ਗੱਡੀ ਤੇ ਆਪਣੇ ਕਿਸੇ ਰਿਸ਼ਤੇਦਾਰ ਨੂੰ ਛੱਡਣ ਆਇਆ ਸੀ ਉੱਥੇ। ਇਹਨਾਂ ਨੇ ਭੈਣ ਉਹਨਾਂ ਨੇ ਉੱਥੇ ਬਹੁਤ ਸਾਰੇ ਹੋਰ ਮੈਂਬਰਾਂ ਲੋਕਾਂ ਨੂੰ ਵੀ ਕਿਹਾ ਵੀ ਕੋਈ ਗੱਡੀ ਹੈਗੀ ਹੈ ਕਿਸੇ ਕੋਲ ਲੈ ਆਓ, ਆਪਾਂ ਬਾਪੂ ਜੀ ਨੂੰ ਲੈ ਚੱਲਦੇ ਹਾਂ ਮਨੁੱਖਤਾ ਦੀ ਸੇਵਾ ਤੇ। ਕਿਸੇ ਨੇ ਵੀ ਉੱਥੇ ਮੰਨ ਲਓ ਹਿੰਮਤ ਨਹੀਂ ਕਰੀ, ਪਰ ਇਹ ਵੀਰੇ ਨੇ ਹਿੰਮਤ ਕਰਕੇ ਕਿਹਾ ਵੀ ਮੇਰੀ ਗੱਡੀ ਹੈਗੀ ਆ, ਆਪਾਂ ਇਹਦੇ 'ਚ ਪਾ ਲਓ, ਆਪਾਂ ਲੈ ਚੱਲਦੇ। ਇਹ ਤੁਹਾਡੇ ਵਾਈਫ ਨੇ? ਇਹ ਦੋਨੋਂ ਹਸਬੰਡ ਵਾਈਫ ਨੇ। ਤੁਹਾਡਾ ਪਿੰਡ ਕਿਹੜਾ?
ਖਾਸ ਜੀ ਪੂਰੇ ਕੁੱਬੇ ਜੀ।
ਪੂਰੇ ਕੁੱਬੇ। ਉੱਥੇ ਤੁਸੀਂ ਰਾਏਕੋਟ ਅੱਡੇ ਤੇ ਛੱਡਣ ਆਏ ਸੀ ਕਿਸੇ ਨੂੰ? ਉੱਥੇ ਦੇਖੋ ਕਿਸੇ ਆਪਣੇ ਰਿਲੇਟਿਵ ਨੂੰ ਛੱਡਣ ਆਏ ਸੀਗੇ। ਲੈ ਪੁੱਤ। ਤੇ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਸਮਝਦਿਆਂ ਤੇ ਬਾਪੂ ਜੀ ਨੂੰ ਇੱਥੇ ਤੱਕ ਲੈ ਕੇ ਆਂਦਾ। ਤੇ ਬਾਪੂ ਜੀ ਦੇ ਪਰਸ ਦੇ ਵਿੱਚ ਕੁਝ ਪੈਸੇ ਵੀ ਆ, ਕੁਝ ਕਾਰਡ ਵੀ ਆ। ਮੰਨ ਲਓ ਕਰੀਬ ਹੋਊਗਾ 2000 ਦੇ ਆਸ-ਪਾਸ ਬਾਪੂ ਜੀ ਦੀ ਜੇਬ ਦੇ ਵਿੱਚ ਪੈਸੇ ਹੈਗੇ ਆ। ਤੇ ਆਪਾਂ ਫੋਨ ਲਾਉਣੇ, ਦੱਸਦੇ ਭੈਣ ਹੁਣੀ ਵੀ ਸ਼ਾਇਦ ਆਹੀ ਨੰਬਰ ਤੇ ਕਾਲ ਲਾਈ ਸੀ ਕਹਿੰਦੇ, ਜਿਹੜਾ ਭੋਲਾ ਮੰਡੀ ਲਿਖਿਆ ਹਨਾ।
ਹਾਂਜੀ। ਹਾਂਜੀ।
ਆਪਾਂ ਇਹਦੇ ਤੇ ਕਾਲ ਲਾ ਲੈਂਦੇ ਹਾਂ। ਹੈਲੋ, ਹਾਂਜੀ ਭੋਲਾ ਸਿੰਘ ਜੀ।
ਹਾਂਜੀ ਹਾਂਜੀ।
ਹਾਂਜੀ ਭੋਲਾ ਸਿੰਘ ਜੀ, ਮੈਂ gurpreet singh ਬੋਲ ਰਿਹਾ ਜੀ ਮਨੁੱਖਤਾ ਦੀ ਸੇਵਾ ਤੋਂ ਜੀ।
ਜੀ ਸਰ ਜੀ।
ਹਾਂਜੀ ਵੀਰ ਜੀ, ਇੱਕ ਬਾਪੂ ਜੀ ਮਿਲੇ ਸਾਨੂੰ ਰਾਏਕੋਟ ਦੇ ਅੱਡੇ ਤੋਂ।
ਹਾਂਜੀ ਹਾਂਜੀ ਜੀ ਸਰ।
ਹਾਂਜੀ, ਉਹ ਨਾਂ ਉਹਨਾਂ ਦਾ ਹੈਗਾ ਰਾਮ ਕ੍ਰਿਸ਼ਨ ਸਿੰਘ।
ਹਾਂਜੀ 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 ਸਰ ਜੀ।
ਉਹ ਤੁਹਾਡੇ ਕੀ ਲੱਗਦੇ ਆ ਜੀ?
ਦਰਅਸਲ ਤਾਂ ਮੇਰੇ ਮਾਮਾ ਜੀ ਲੱਗਦੇ ਨੇ ਜੀ।
ਤੁਹਾਡੇ ਮਾਮਾ ਜੀ ਲੱਗਦੇ ਨੇ।
ਹਾਂਜੀ ਹਾਂਜੀ।
ਬਾਈ ਜੀ, ਉਹ ਬਹੁਤ ਬੁਰੀ ਹਾਲਤ 'ਚ ਮਿਲੇ, 107 ਬੁਖਾਰ ਆ ਉਹਨਾਂ ਨੂੰ। ਤੇ ਉਹਨਾਂ ਨੂੰ ਅਸੀਂ ਇੱਥੇ ਸਾਡੇ supneya da ghar ਨਾ, ਮਨੁੱਖਤਾ ਦੀ ਸੇਵਾ, ਤੁਸੀਂ ਜਾਣਦੇ ਹੋ?
ਜੀ ਜੀ। ਜੀ, YouTube ਤੇ ਮੇਰੇ ਖਿਆਲ ਦੇਖਿਆ ਹੈ ਤੁਹਾਡਾ ਜੀ।
ਹਾਂਜੀ ਹਾਂਜੀ, ਉੱਥੇ ਦਾਖਲ ਕਰ ਲਿਆ ਬਾਪੂ ਜੀ ਦਾ ਟ੍ਰੀਟਮੈਂਟ ਕਰੀ ਜਾਂਦੇ ਨੇ ਡਾਕਟਰ।
ਹਾਂ।
ਉਹਨਾਂ ਨੂੰ ਮਸ਼ੀਨ ਤੇ ਪਾਉਣਾ ਪਿਆ, ਵੈਂਟੀਲੇਟਰ ਤੇ।
ਜੀ ਸਰ।
ਉਹਨਾਂ ਨੂੰ 107 ਬੁਖਾਰ ਆ ਤੇ ਸਿਹਤ ਬਹੁਤ ਜ਼ਿਆਦਾ ਵੀਕ ਆ ਉਹਨਾਂ ਦੀ।
ਜੀ ਜੀ। ਜੀ ਸਰ। ਜੀ ਜੀ।
ਤੇ ਤੁਸੀਂ ਕਿਹੜੇ ਪਿੰਡੋਂ ਬੋਲਦੇ ਹੋ ਵੀਰੇ?
ਮੈਂ ਮੰਡੀ ਗੋਬਿੰਦਗੜ੍ਹ ਤੋਂ ਬੋਲਦਾ ਵੀਰੇ।
ਮੰਡੀ ਗੋਬਿੰਦਗੜ੍ਹ ਤੋਂ।
ਹਾਂ।
ਵੀਰੇ, ਤੁਸੀਂ ਆਓਗੇ ਫਿਰ ਇੱਥੇ?
ਕੋਈ ਨਹੀਂ ਵੀਰ ਜੀ, ਗੱਲ ਪਤਾ, ਚਲੋ ਕੋਈ ਨਹੀਂ, ਮੈਂ ਨਾ ਮਿਲਦਾ ਤਾਂ ਨਾ ਜ਼ਰੂਰ ਆ ਕੇ ਜੀ ਫਿਰ।
ਹਾਂਜੀ, ਇਹਨਾਂ ਦੇ ਬੇਟੇ ਕਿੱਥੇ ਜੀ? ਇਹਨਾਂ ਦਾ ਪਰਿਵਾਰ ਕਿੱਥੇ ਰਹਿੰਦਾ?
ਉਹੀ ਦੱਸਣ ਲੱਗਾ ਸੀ ਵੀਰ ਜੀ, ਮੈਂ ਇੱਕ ਮਿੰਟ ਤੁਹਾਡਾ ਲਵਾਂਗਾ ਫਿਰ ਹੁਣ।
ਹਾਂਜੀ ਹਾਂਜੀ, ਲਓ।
ਤੇ ਦਰਅਸਲ ਸਾਡੇ ਇਹਨਾਂ ਦਾ ਪਿੰਡ ਹੈਗਾ ਦੱਲਣ ਵਾਲਾ, ਜ਼ਿਲ੍ਹਾ ਮਲੇਰਕੋਟਲਾ ਪੈਣ ਲੱਗ ਗਿਆ, ਪਹਿਲਾਂ ਸੰਗਰੂਰ ਪੈਂਦਾ ਸੀ ਜੀ। ਇਹ ਮੇਰੇ ਮਾਮੇ ਨੂੰ ਚਾਰ ਭਰਾ ਸੀ ਜੀ, ਚਾਰਾਂ ਚੋਂ ਇੱਕ ਭਰਾ ਮਾਮੇ ਦਾ ਸਾਡੇ ਦਾ ਵਿਆਹ ਹੋਇਆ ਸੀ ਜੀ, ਬਾਕੀ ਤਿੰਨ ਦੂਏ ਲੋਟੇ ਦੀ ਛੜੇ ਜੀ ਇਕਲੇ ਜੀ, ਮਤਲਬ ਮੈਰਿਜ ਨਹੀਂ ਹੋਈ ਜੀ।
ਜੀ ਜੀ। ਜੀ ਜੀ। ਇਹ
ਇਹਨਾਂ ਦਾ ਪਿੰਡ ਜਗ੍ਹਾ ਦੀ ਜਿਹੜੀ ਉਹ ਵੇਚ ਬੂਚਤੀ ਇਹਨਾਂ ਨੇ। ਤਿੰਨ ਮਾਮੇ ਮੇਰੇ ਮਰ ਗਏ ਜੀ, ਇੱਕ ਇਹੀ ਵਿਚਾਰਾ ਹੁਣ ਇਹ ਵੀ ਉੱਥੇ ਪਹਿਲਾਂ ਨਾ ਭੱਜਿਆ ਰਿਹਾ ਕਾਫੀ ਜੋ ਯੂਪੀ ਜਾਪੀ ਵੱਲ। ਉਦੋਂ ਬਾਅਦ ਜੀ ਇਹ ਆਪਣਾ ਰਾਏਕੋਟ ਪਤਾ ਬਰਨਾਲੇ ਕੋਲ ਕਹਿੰਦਾ ਮੈਂ ਉੱਥੇ ਉਹਦੇ ਵਿੱਚਾਂ ਬਿਰਧ ਆਸ਼ਰਮ ਚ ਜੀ, ਉੱਥੇ ਹੀ ਰਹਿ ਰਿਹਾ ਬਹੁਤ ਚਿਰ ਤੋਂ।
ਅੱਛਾ ਜੀ।
ਇਹ ਕਈ ਵਾਰ ਸਾਡੀ ਸਿਸਟਰ ਕੋਲੇ ਆਉਂਦਾ ਹੁੰਦਾ ਜੀ, ਇੱਥੇ ਆਪਣਾ ਜੱਲੋਵਾਲ ਪਿੰਡ ਆ ਜੀ ਖੇੜੀ ਕੋਲੇ, ਕਈ ਵਾਰੀ ਆ ਜਾਂਦਾ ਸਾਲ ਦੋ ਸਾਲ ਬਾਅਦ ਕਦੇ ਫੋਨ ਕਰ ਲੈਂਦਾ। ਜਿਹੜੀ ਬੌਂਦਲੀ ਪਿੰਡ ਲਿਖਿਆ ਨਾ ਜੀ, ਜਿਹੜਾ ਸਾਡਾ ਇੱਕ ਮਾਮਾ ਵਿਆਹਿਆ ਹੋਇਆ ਸੀ, ਉਹਦੀ ਕੁੜੀ ਬੌਂਦਲੀ ਵਿਆਹੀ ਹੋਈ ਆ ਵੀਰ ਜੀ।
ਹਾਂਜੀ। ਅੱਛਾ,
ਹਾਂ, ਉਹਦਾ ਨੰਬਰ ਹੋਣਾ, ਮੇਰੀ ਭਤੀਜੀ ਲੱਗੀ, ਉਹਦਾ ਨੰਬਰ ਹੋਣਾ ਜੀ, ਬੌਂਦਲੀ ਪਿੰਡ ਵਿਆਹੀ ਹੋਈ ਆ।
ਬਹਾਦਰਪੁਰ।
ਬਹਾਦਰਪੁਰ ਦਾ ਮੈਨੂੰ ਪਤਾ ਨਹੀਂ, ਸ਼ਾਇਦ ਜੀ ਕੋਈ ਸਾਡੇ ਰਿਸ਼ਤੇਦਾਰੀ ਹੈ ਨਹੀਂ।
ਗੁਰਚਰਨ ਸਿੰਘ। ਚਲੋ
ਤੇ ਚਲੋ ਕੋਈ ਗੱਲ ਨਹੀਂ ਵੀਰ ਜੀ, ਤੁਸੀਂ ਛੱਡੋ ਬਾਕੀ ਨੰਬਰਾਂ ਨੂੰ, ਤੁਸੀਂ ਫੋਨ ਕਰ ਲਿਆ ਮੈਨੂੰ, ਕੋਈ ਗੱਲ ਨਹੀਂ।
ਠੀਕ ਆ ਬ੍ਰਦਰ।
ਤੇ ਕੱਲ ਨੂੰ ਸ਼ੁੱਕਰਵਾਰ ਆ, ਜੇ ਤਾਂ ਦੇਖੋ ਕੋਈ ਜ਼ਰੂਰਤ ਆ ਤਾਂ ਮੈਂ ਹੁਣ ਆ ਜਾਂਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਆ ਦੇਖੋ, ਅਸੀਂ ਤੁਹਾਨੂੰ ਇਹੀ ਦੱਸ ਰਹੇ ਵੀ ਇਸ ਟਾਈਮ ਬਾਪੂ ਜੀ ਸੀਰੀਅਸ ਨੇ ਬਹੁਤ, ਵੈਂਟੀਲੇਟਰ ਤੇ ਨੇ, ਹਨਾ।
ਮੈਂ ਜੀ ਸਰ, ਜੀ ਸਰ,
ਤੇ ਅਸੀਂ ਤਾਂ ਬੇਨਤੀ ਕਰਾਂਗੇ ਵੀ ਜਦੋਂ ਜਿੰਨੀ ਜਲਦੀ ਤੁਸੀਂ ਆ ਸਕਦੇ ਹੋ, ਚਲੋ ਥੋੜਾ ਬਹੁਤਾ ਤੁਹਾਡੇ ਆਉਣ ਨਾਲ ਇਹਨਾਂ ਨੂੰ ਹੌਸਲਾ ਹੋਵੇ, ਕਿਉਂਕਿ ਇਸ ਟਾਈਮ ਜਿਹੜੀ ਕੰਡੀਸ਼ਨ ਉਹਨਾਂ ਦੀ ਐ ਬਿਲਕੁਲ ਬਾਰਡਰ ਤੇ ਆ।
ਜੀ ਜੀ। ਓਹੋ।
ਦੇਖੋ, ਬਾਪੂ ਜੀ ਦੀ ਜ਼ਿੰਦਗੀ ਦੇ ਮਤਲਬ ਚਾਰ ਭਰਾ ਨੇ ਬਾਈ ਦੱਸਦੇ ਵੀ ਤਿੰਨਾਂ ਨੇ ਵਿਆਹ ਨਹੀਂ ਕਰਾਇਆ, ਇੱਕ ਨੇ ਵਿਆਹ ਕਰਾਇਆ ਹੈ। ਬਾਪੂ ਜ਼ਿਆਦਾਤਰ ਯੂਪੀ 'ਚ ਰਿਹਾ ਕਹਿੰਦੇ ਕਿਸੇ ਕੋਲੇ, ਤੇ ਹੁਣ ਕਹਿੰਦੇ ਪਿਛਲੇ ਸਮੇਂ ਤੋਂ ਆਸ਼ਰਮ 'ਚ ਹੀ ਸੀਗੇ ਕਿਸੇ 'ਚ ਉੱਥੇ, ਤੇ ਉਹਨੂੰ ਰੱਬ ਜਾਣਦਾ ਵੀ ਕੀ ਕਿੱਥੇ ਕਿਵੇਂ ਸੀ ਬਾਪੂ ਜੀ। ਬਾਕੀ ਇੱਕ ਆ ਪਾਲਾ ਬੌਂਦਲੀ ਆ, ਇਹਦਾ ਵੀ ਆਪਾਂ ਇੱਕ ਵਾਰੀ ਦੱਸਦੇ ਆ, ਬਾਪੂ ਜੀ ਦਾ ਭਤੀਜਾ ਵਾ ਕਹਿੰਦੇ, ਇਹਨੂੰ ਵੀ ਫੋਨ ਲਾਉਨੇ ਆ ਆਪਾਂ। ਬਾਪੂ ਜੀ ਦੇ ਗੁੱਟ ਦੇ ਉੱਤੇ ਆ ਘੜੀ ਲੱਗੀ ਹੋਈ ਸੀਗੀ, ਤੇ ਮਤਲਬ ਆਪਣੇ ਆਪ ਦੀ ਪੂਰੀ ਵਧੀਆ ਸੋਝੀ ਰੱਖਦੇ ਆ, ਵਧੀਆ ਕੱਪੜੇ ਸੀ ਪਾਏ ਹੋਏ, ਤੇ ਬੈਂਕ ਦੀ ਕਾਪੀ ਹੈ ਜੇਬ ਦੇ ਵਿੱਚ, 1500 ਰੁਪਇਆ ਉਹਦੇ ਵਿੱਚ ਮੰਨ ਲਓ ਆ ਰਿਹਾ ਵਾ ਤੇ ਉਹ ਕਢਾਇਆ ਜਾ ਰਿਹਾ, ਸ਼ਾਇਦ ਉਹ ਪੈਨਸ਼ਨ ਦਾ ਹੋ ਸਕਦਾ 1500 ਰੁਪਇਆ ਹੋਵੇ। ਤੇ ਆ ਫੜਿਓ ਭੈਣੇ। ਤੇ ਭੈਣ ਜੀ ਹੁਣਾਂ ਦਾ ਇੱਥੇ ਸ਼ੁਕਰੀਆ, thank you, ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਦੇਖੋ ਆਪਣੀ ਡਿਊਟੀ ਸਮਝਦੇ ਆ, ਫਰਜ਼ ਸਮਝਦੇ ਆ, ਬਾਪੂ ਜੀ ਨੂੰ ਉੱਥੋਂ ਇੱਥੇ ਤੱਕ ਪਹੁੰਚਾਇਆ। ਤੇ ਨਹੀਂ ਤਾਂ ਲੋਕ ਉੱਥੋਂ ਦੀ ਲੰਘੀ ਜਾਂਦੇ ਸੀ, ਸਵੇਰ ਦਾ ਹੀ ਲੋਕ ਦੱਸਦੇ ਸੀ ਉੱਥੇ ਪਿਆ ਬਾਪੂ, ਤੇ ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਲੋਕ ਆਪੋ ਆਪਣੀ ਦੁਨੀਆ 'ਚ ਮਸਤ ਆ। ਪਰ ਇਹਨਾਂ ਨੇ ਆਪਣਾ ਫਰਜ਼ ਸਮਝਿਆ, ਬਾਪੂ ਜੀ ਦੀ ਉੱਥੇ ਜਾ ਕੇ ਪੜਤਾਲ ਕੀਤੀ, ਪਤਾ ਕਰਨ ਦੀ ਕੋਸ਼ਿਸ਼ ਕੀਤੀ ਵੀ ਗੱਲ ਕੀ ਆ। ਮੈਨੂੰ ਤਾਂ ਪਤਾ ਲੱਗ ਕੇ ਲੱਗਦਾ ਹਨਾ, ਤਾਂ ਨਹੀਂ ਚੱਕ ਰਿਹਾ।
ਹਾਂਜੀ।
ਚਲੋ ਤੁਸੀਂ ਕਰੋ ਕੋਸ਼ਿਸ਼ ਸਰ, ਆਪਾਂ ਬਚਾਉਣਾ।
ਨਾ ਇੱਕ ਮੰਮੀ ਹੈ ਨਹੀਂ ਏਡੀ ਉਮਰ ਦੇ ਨਾਲ।
ਹਾਂ, ਅੱਛਾ ਆ ਗਿਆ ਬੀਪੀ ਹੁਣ, ਠੀਕ ਆ। ਰਿਪੋਰਟਸ ਦੇਖਿਓ। ਇੰਨਾ ਟੈਂਪਰੇਚਰ ਸੀ ਬਾਪੂ ਜੀ ਨੂੰ 107। ਮੰਨ ਲਓ ਆਈਸ ਪੈਕ ਰੱਖ ਕੇ ਬਾਪੂ ਜੀ ਦੀ ਬਾਡੀ ਦਾ ਟੈਂਪਰੇਚਰ ਥੋੜਾ ਘਟਾਇਆ ਜਾ ਰਿਹਾ ਆ। ਪੂਰੀ ਬਾਡੀ ਦੇ ਉੱਤੇ ਸਾਰੇ ਆਈਸ ਪੈਕ ਲਾਏ ਹੋਏ ਆ। 107 ਬੁਖਾਰ ਪਹਿਲੀ ਵਾਰੀ ਸੁਣਿਆ 101, 102, 103। ਆਪਾਂ ਸੋਚਦੇ ਵੀ 103 ਐਂਡ ਵਾਲਾ ਬੁਖਾਰ ਹੁੰਦਾ ਹਨਾ। ਹੁਣ ਜੇ ਬਾਪੂ ਜੀ ਦੇ ਬ੍ਰੇਨ ਦੇ ਉੱਤੇ ਬਹੁਤ ਜ਼ਿਆਦਾ ਅਸਰ ਪਿਆ ਹੋਊ 107 ਦਾ, ਕਿਉਂਕਿ ਆਪਣਾ ਬ੍ਰੇਨ ਇੰਨਾ ਜ਼ਿਆਦਾ ਟੈਂਪਰੇਚਰ ਚਲੇ ਜਾਂਦਾ ਜਦੋਂ 107 ਬੁਖਾਰ ਹੁੰਦਾ, ਬ੍ਰੇਨ ਅੰਦਰੋਂ ਮੰਨ ਲਓ ਕਹਿ ਦਈਏ ਪਿਘਲ ਜਾਂਦਾ, ਇੰਨਾ ਗਰਮ ਹੋ ਜਾਂਦਾ। ਉਹਦੇ ਕਿੱਦਾਂ ਦੇ ਬਾਪੂ ਦੀ ਬ੍ਰੇਨ ਦੇ ਉੱਤੇ ਇਫੈਕਟ ਪਏ ਹੋਣਗੇ, ਉਹ ਹਜੇ ਥੋੜਾ ਰਿਕਵਰ ਹੋਣ ਤੋਂ ਬਾਅਦ ਹੀ ਪਤਾ ਲੱਗੂਗਾ। ਸਟਾਫ ਬਾਰ-ਬਾਰ ਸਕਸ਼ਨ ਕਰ ਰਿਹਾ ਕਿਉਂਕਿ ਬਾਪੂ ਦੇ ਸਾਰੇ ਅੰਦਰ ਜਿਵੇਂ ਉਲਟੀ ਆ ਬਾਪੂ ਦੀ ਕਹਿ ਦਈਏ, ਉਹ ਸਾਰੀ ਅੰਦਰ ਉਹਦੇ ਫੇਫੜਿਆਂ 'ਚ ਚਲੇ ਗਈ ਆ। ਪਾਣੀ ਅੰਦਰ ਫੇਫੜਿਆਂ 'ਚ ਐਸਪੀਰੇਟ ਹੋ ਗਏ ਬਾਪੂ ਦੇ। ਤੇ ਜੇ ਕੋਈ ਹੋਰ ਵੀ ਬਾਪੂ ਦਾ ਜਾਣਕਾਰ ਸਾਡੀ ਇਸ ਵੀਡੀਓ ਨੂੰ ਦੇਖਦੇ ਆ, ਬਾਪੂ ਦਾ ਕੋਈ ਦੋਸਤ ਜਾਂ ਬਾਪੂ ਜਿਹੜੇ ਆਸ਼ਰਮ 'ਚ ਰਹੇ ਆ ਉੱਥੋਂ ਤੇ ਜਾਂ ਜਿੱਥੇ ਬਾਪੂ ਜੀ ਯੂਪੀ 'ਚ ਰਹੇ ਆ, ਕਿਉਂਕਿ ਬਾਪੂ ਦੀ ਉਮਰ ਕਰੀਬ 70-75 ਸਾਲ ਦੀ ਆ ਤੇ 70-75 ਸਾਲਾਂ 'ਚ ਬਾਪੂ ਨੇ ਲੱਖਾਂ ਹੀ ਬੰਦਿਆਂ ਨਾਲ ਸੰਬੰਧ ਬਣਾਏ ਹੋਣੇ ਆਪਦੇ, ਤੇ ਉਹਨਾਂ ਦੇ ਵਿੱਚੋਂ ਕੋਈ ਇੱਕ ਦੋ ਬੰਦੇ ਵੀ ਸਾਡੀ ਇਸ ਵੀਡੀਓ ਨੂੰ ਦੇਖਦੇ ਆ ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰਿਓ, ਤਾਂ ਜੋ ਸਰਦਾਰ ਰਾਮ ਕ੍ਰਿਸ਼ਨ ਸਿੰਘ ਉਹਨਾਂ ਆਪਣੇ ਪੁਰਾਣੇ ਕਿਸੇ ਸਾਥੀ ਨੂੰ ਮਿਲ ਕੇ ਹੌਸਲੇ 'ਚ ਹੋਵੇ, ਉਹਨੂੰ ਥੋੜੀ ਤਸੱਲੀ ਹੋਵੇ ਵੀ ਹਾਂ ਮੇਰਾ ਕੋਈ ਆਪਣਾ ਵੀ ਆਇਆ ਇੱਥੇ। ਫਿਰ ਬਾਪੂ ਦੇ ਰਿਸ਼ਤੇਦਾਰ ਵੀ ਬਹੁਤ ਸਾਰੇ ਹੋਣਗੇ। ਬਾਪੂ ਦੇ ਭਤੀਜੇ ਨੇ ਤਾਂ ਫੋਨ ਨਹੀਂ ਚੱਕਿਆ ਸੀ, ਲਾਇਆ ਸੀ, ਪਰ ਬਾਪੂ ਦੇ ਭਾਣਜੇ ਨੇ, ਹਨਾ, ਭਾਣਜਾ ਸੀ ਨਾ ਉਹ, ਹਨਾ, ਉਹਨੇ ਫੋਨ ਚੱਕਿਆ ਸੀ ਵੀਰੇ ਨੇ, ਭੋਲਾ ਵਾ ਮੰਡੀ ਤੋਂ, ਉੱਤੇ ਲਿਖਿਆ ਨੰਬਰ ਭੋਲਾ ਮੰਡੀ, ਮੰਡੀ ਗੋਬਿੰਦਗੜ੍ਹ ਤੋਂ ਬੋਲਦਾ ਸੀ ਵੀਰਾ। ਉਹ ਕਹਿੰਦਾ ਵੀ ਮੇਰੇ ਮਾਮਾ ਜੀ ਲੱਗਦੇ ਨੇ ਇਹ, ਵੀ ਅਸੀਂ ਇਹਨਾਂ ਨੂੰ ਮਿਲਦੇ ਰਹਿੰਦੇ ਹਾਂ, ਸਾਡੇ ਕੋਲ ਆਉਂਦੇ ਜਾਂਦੇ ਰਹਿੰਦੇ ਆ, ਪਰ ਸਾਡੇ ਨਾਲ ਇਹਨਾਂ ਦਾ ਜ਼ਿਆਦਾ ਸੰਬੰਧ ਨਹੀਂ, ਵੀ ਇਹ ਕਿਸੇ ਆਸ਼ਰਮ 'ਚ ਹੀ ਰਹਿੰਦੇ ਸੀਗੇ, ਵੀ ਘਰ ਬਾਰ ਇਹਨਾਂ ਨੇ ਆਪਦਾ ਵੇਚ ਵੂਚ ਲਿਆ ਵਾ। ਇਹਨਾਂ ਦਾ ਪਿੰਡ ਹੈਗਾ ਆਹ ਦਲਨਵਾਲ ਪਿੰਡ ਆ, ਇੱਧਰ ਸੰਗਰੂਰ ਜ਼ਿਲ੍ਹੇ 'ਚ ਧੂਰੀ ਵਾਲੇ ਪਾਸੇ ਤੇ ਮਲੇਰਕੋਟਲੇ ਵਾਲੇ ਪਾਸੇ ਨੂੰ ਕਿਤੇ। ਤੇ ਹੁਣ ਇਹ ਕਿਤੇ ਰਾਏਕੋਟ ਹੀ ਆਸ਼ਰਮ 'ਚ ਰਹਿੰਦੇ ਸੀ। ਉੱਥੋਂ ਹੁਣ ਆਸ਼ਰਮ ਤੋਂ ਕਿਵੇਂ ਬੱਸ ਸਟੈਂਡ ਤੇ ਪਹੁੰਚੇ ਬਾਪੂ ਜੀ, ਕਿਉਂ ਪਹੁੰਚੇ, ਕਿਸ ਕਾਰਨ ਪਹੁੰਚੇ, ਇਹ ਵੀ ਹਜੇ ਪਤਾ ਲੱਗੂ ਜਦੋਂ ਬਾਪੂ ਜੀ ਜਾਂ ਥੋੜੀ ਹੋਸ਼ 'ਚ ਆਉਣਗੇ ਜਾਂ ਕੋਈ ਹੋਰ ਮੈਂਬਰ ਸਾਹਮਣੇ ਆਊਗਾ ਜਿਹਨੇ ਬਾਪੂ ਜੀ ਨੂੰ ਉੱਥੋਂ ਆਉਂਦਿਆਂ ਜਾਂਦਿਆਂ ਦੇਖਿਆ ਹੋਊਗਾ। ਤੇ ਤੁਹਾਡਾ ਧੰਨਵਾਦ ਆ ਭੈਣੇ ਸਾਰਿਆਂ ਦੇ ਵੀਰੇ, thank you, ਸ਼ੁਕਰੀਆ ਤੁਹਾਡਾ। ਨਹੀਂ ਵਧੀਆ ਚੰਗਾ ਕੰਮ ਕੀਤਾ, thank you ਤੁਹਾਡਾ, ਹਨਾ। ਕੋਈ ਗੱਲ ਨਹੀਂ, ਉਹ waheguru ਨੇ ਆਪੇ ਲਾ ਲੈਣੇ ਨੇ। ਅੱਜ ਵੀ ਸਾਨੂੰ ਦੱਸਣੀ ਨਹੀਂ ਪਈ, ਹਨਾ, ਮਹਾਰਾਜ ਆਪੇ ਲਵਾ ਲੈਣੇ। ਹੁਣ ਜੇ ਬਾਪੂ ਜੀ ਦੀ ਜ਼ਿੰਦਗੀ ਦੇ ਜਿੰਨਾ ਕੁ ਵੀ ਸਮਾਂ ਮਹਾਰਾਜ ਨੇ ਸੇਵਾ ਬਖਸ਼ਣੀ ਆਪਾਂ ਨੂੰ, ਆਪਣੇ ਆਪ ਸੰਬੰਧ ਬਣ ਜਾਣੇ ਉਹਨਾਂ। ਬਹੁਤ ਸ਼ੁਕਰੀਆ ਭੈਣ। Waheguru ਜੀ ਕਾ ਖਾਲਸਾ, waheguru.